ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਗੱਲਬਾਤ ਕਰਦੇ ਹਾਂ ਕੁਦਰਤੀ ਮੁਸੀਬਤਾਂ ਦੀ। ਜਿਹੜੀਆਂ ਕੁਦਰਤੀ ਮੁਸੀਬਤਾਂ ਨੇ, ਉਹ ਦੁਨੀਆ ਦੇ ਹਰ ਕੋਨੇ 'ਚ ਨੇ। ਤੁਸੀਂ ਦੁਨੀਆ ਦੇ ਕਿਸੇ ਵੀ ਥਾਂ 'ਤੇ ਰਹਿੰਦੇ ਹੋ, ਜਿਹੜੀਆਂ ਕੁਦਰਤੀ ਕਰੋਪੀਆਂ ਨੇ, ਕੁਦਰਤੀ ਮੁਸੀਬਤਾਂ ਨੇ, ਉਹ ਆਉਣੀਆਂ ਹੀ ਆਉਣੀਆਂ ਨੇ। ਅਸੀਂ ਇੱਥੇ ਰਹਿੰਦੇ ਹਾਂ ਜਿਹੜੇ ਏਰੀਏ 'ਚ, ਸਾਡੇ ਇੱਥੇ ਇੱਕ ਕੁਦਰਤੀ ਮੁਸੀਬਤ ਆਉਂਦੀ ਰਹਿੰਦੀ ਆ ਅਕਸਰ, ਉਹ ਹੈਗਾ ਬਰੋਲਾ। ਇਹ ਟਰਨੀਡੋ ਕਹਿੰਦੇ ਆ। ਅਮਰੀਕਾ ਦੇ ਓਹਾਇਓ 'ਚ ਅਸੀਂ ਰਹਿੰਦੇ ਹਾਂ ਅਤੇ ਓਹਾਇਓ ਇੱਕ ਸਟੇਟ ਆ ਅਮਰੀਕਾ ਦੀ। ਕੈਨੇਡਾ ਦਾ ਟੋਰਾਂਟੋ ਦਾ ਬਾਰਡਰ ਸਾਨੂੰ ਨੇੜੇ ਆ ਅਤੇ ਇੱਥੇ ਵੀ ਜਾਣੀ ਟਰਨੀਡੋ ਆਉਂਦੇ ਹੀ ਰਹਿੰਦੇ ਆ। ਦੁਨੀਆ ਦੇ ਕਿਸੇ ਵੀ ਥਾਂ 'ਤੇ ਆਪਾਂ ਰਹਿੰਦੇ ਹਾਂ, ਕੁਦਰਤੀ ਮੁਸੀਬਤਾਂ ਜਾਣੀ ਕਿ ਤੁਹਾਨੂੰ ਪਤਾ ਹੀ ਆ ਹੁਣ ਸਾਰੇ ਤਰ੍ਹਾਂ ਦੀਆਂ, ਭੁਚਾਲ, ਹੜ੍ਹ ਆਉਂਦਾ ਕਿਤੇ ਕਿਤੇ ਬੱਦਲ ਫਟਦੇ ਨੇ, ਹੈ ਨਾ, ਅਤੇ ਕਿਤੇ ਸੋਕਾ ਪੈਂਦਾ, ਕਿਤੇ ਮੀਂਹ ਦੀ ਮਾਰ ਆ। ਪਰ ਇੱਥੇ ਜਾਣੀ ਜਿਹੜਾ ਟਰਨੀਡੋ ਆ, ਉਹਦੀ ਮਾਰ ਆ। ਸਾਡੇ ਇੱਥੇ ਘਰ ਤੋਂ ਲਗਭਗ ਕਿਲੋਮੀਟਰ, ਕਿਲੋ ਡੇਢ ਕਿਲੋਮੀਟਰ ਦੂਰ ਇੱਕ ਘਰ, ਮਈ ਜੂਨ ਦੇ ਵਿੱਚ ਟਰਨੀਡੋ ਆਇਆ ਸੀ ਅਤੇ ਉਦੋਂ ਉਹ ਘਰ ਸਾਰਾ ਘਰ ਦਾ ਘਰ ਚੱਕ ਕੇ ਪਰਾਂ ਮਾਰਿਆ। ਕਿਉਂ ਇਹਨਾਂ ਦੇ ਘਰ ਜਿਹੜੇ ਆ ਉਹ ਖੋਖੇ ਵਾਂਗੂ ਹੁੰਦੇ ਆ, ਖੋਖਾ ਟਾਈਪ ਲੱਕੜ ਦੇ ਘਰ ਹੁੰਦੇ ਆ। ਹੁਣ ਥੋੜ੍ਹਾ ਜਿਹਾ ਮਜ਼ਬੂਤੀ ਨਾਲ ਪਾਉਣ ਲੱਗ ਗਏ, ਪਰ ਪਹਿਲਾਂ ਖੋਖਾ ਟਾਈਪ ਘਰ ਹੁੰਦੇ ਸੀ ਇਹਨਾਂ ਦੇ ਅਤੇ ਟਰਨੀਡੋ ਉਹਨਾਂ ਨੂੰ ਚੱਕ ਕੇ ਪਰਾਂ ਮਾਰਦਾ ਸੀ ਅਤੇ ਉਹ ਘਰ ਸਾਰਾ ਚੱਕ ਕੇ ਪਰਾਂ ਮਾਰਿਆ। ਦਿਨ ਦਾ ਟਾਈਮ ਸੀ ਅਤੇ ਉਸ ਦਿਨ ਦਿਨ ਸੀਗਾ ਸੰਡੇ ਅਤੇ ਪਰਿਵਾਰ ਕਿਤੇ ਬਾਹਰੇ ਘੁੰਮਣ ਗਿਆ ਵਾ ਸੀ ਅਤੇ ਉਹ ਵਿਚਾਰੇ ਬਚ ਗਏ, ਨਹੀਂ ਉਹਨਾਂ ਦਾ ਨੁਕਸਾਨ ਹੋਣਾ ਸੀ। ਹੋਰ ਕਈ ਘਰਾਂ ਦੀਆਂ ਛੱਤਾਂ ਉੱਡੀਆਂ, ਹੋਰ ਵੀ ਨੁਕਸਾਨ ਹੋਏ ਹੋਣਗੇ, ਪਰ ਇਹ ਨੇੜੇ ਕਰਕੇ ਸਾਨੂੰ ਪਤਾ ਲੱਗ ਗਿਆ। ਹੁਣ ਬੀਮਾ ਕੰਪਨੀ ਉਹਨਾਂ ਦਾ ਦੁਬਾਰੇ ਘਰ ਤਾਂ ਬਣਾਉਂਦੀ ਆ, ਪਰ ਜਿਹੜੀ ਕੁਦਰਤੀ ਮੁਸੀਬਤ ਆ ਉਹਦੀ ਗੱਲ ਕਰਦੇ ਹਾਂ ਆਪਾਂ। ਅਤੇ ਹੁਣ ਸਾਡੇ ਫੇਰ ਇੱਥੇ ਵਾਰਨਿੰਗ ਦਿੱਤੀ ਹੋਈ ਆ ਵੀ ਟਰਨੀਡੋ ਆਉਣਾ, ਇਸ ਏਰੀਏ ਵਿੱਚ ਦੀ ਲੰਘਣਾ, ਅਤੇ ਅਰਦਾਸ ਕਰਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਅਤੇ ਜੇ ਨਾ ਆਵੇ ਟਰਨੀਡੋ ਤਾਂ ਬਾਹਲੀ ਚੰਗੀ ਗੱਲ ਆ। ਜਾਣੀ ਕਿ ਬਰੋਲਾ ਹੁੰਦਾ ਇੱਕ ਟਰਨੀਡੋ, ਇੰਨਾ ਜਾਣੀ ਖਤਰਨਾਕ ਬਰੋਲਾ ਹੁੰਦਾ ਅਤੇ ਕਈ ਵਾਰੀ ਉਹ ਕਾਰਾਂ ਜੀਪਾਂ ਵੀ ਵਿੱਚ ਚੱਕ ਲੈਂਦਾ। ਘਰ ਤਾਂ ਚਲੋ ਥਾਂ 'ਚ ਖਿਲਰਿਆ ਵਾ ਹੁੰਦਾ, ਜਿਹੜੀਆਂ ਕਾਰਾਂ ਜੀਪਾਂ ਹੁੰਦੀਆਂ ਉਹ ਭਾਰੀ ਹੁੰਦੀਆਂ। ਇੱਥੇ ਤੀਹ ਤੀਹ ਕੁਇੰਟਲ ਦੀਆਂ ਕਾਰਾਂ ਨੇ ਇੱਥੇ, ਵੀਹ ਕੁਇੰਟਲ ਦੀਆਂ, ਪੱਚੀ ਕੁਇੰਟਲ ਦੀਆਂ ਇੱਦਾਂ ਕਾਰਾਂ ਨੇ ਇੱਥੇ, ਪਰ ਫਿਰ ਵੀ ਉਹ ਵਿੱਚ ਚੱਕ ਕੇ ਲੈ ਜਾਂਦਾ, ਕਿਉਂਕਿ ਉਹ ਇੰਨਾ ਜ਼ਿਆਦਾ ਹਵਾ ਦਾ ਪ੍ਰੈਸ਼ਰ ਬਣਿਆ ਹੁੰਦਾ। ਅੱਜ ਸਾਡੇ ਇੱਥੇ ਬਹੁਤ ਜ਼ਿਆਦਾ ਹਨੇਰੀ ਚੱਲਦੀ ਆ, ਤੁਹਾਨੂੰ ਦਿਖਾਉਂਦੇ ਹਾਂ ਅਤੇ ਗੱਲਾਂ ਬਾਤਾਂ ਸ਼ੇਅਰ ਕਰ ਦਿਆ ਕਰੋ, ਤੁਹਾਡੇ ਨਾਲ ਸਾਂਝ ਪਾਉਂਦੇ ਰਹਿੰਦੇ ਹਾਂ ਅਤੇ ਗੱਲਬਾਤ ਕਰਦੇ ਹਾਂ ਵੀ ਦੁਨੀਆ ਦੇ ਤੁਸੀਂ ਕਿਸੇ ਵੀ ਕੋਨੇ 'ਚੋਂ ਜਿਹੜੀਆਂ ਕੁਦਰਤੀ ਮੁਸੀਬਤਾਂ ਨੇ ਉਹ ਹਰੇਕ ਥਾਂ 'ਤੇ ਨੇ। ਬਾਕੀ ਜਿਹੜਾ ਜੰਗਲੀ ਜਾਨਵਰਾਂ ਦਾ ਡਰ ਜਾਂ ਕੀੜੇ ਮਕੌੜੇ ਦਾ ਡਰ, ਉਹ ਵੀ ਸਾਰੇ ਕਿਤੇ ਹੀ ਆ। ਕਿਤੇ ਸੱਪ ਤੋਂ ਡਰ ਆ, ਕਿਤੇ ਹੋਰ ਤਰ੍ਹਾਂ ਦੇ ਜਾਨਵਰ ਨੇ ਜਿਹੜੇ ਨੁਕਸਾਨ ਕਰ ਦਿੰਦੇ ਆ। ਸਾਨੂੰ ਇੱਥੇ ਕਿਸੇ ਜਾਨਵਰ ਦਾ ਡਰ ਨਹੀਂ, ਕਿਸੇ ਸੱਪ ਦਾ ਨਹੀਂ, ਪਰ ਸਾਡੇ ਇੱਥੇ ਡਰ ਹੈਗਾ ਮੱਕੜੀ ਦਾ, ਬਲੈਕ ਵਿਡੋ, ਕਾਲੀ ਮੱਕੜੀ। ਉਹ ਜ਼ਿਆਦਾਤਰ ਘਰਾਂ 'ਚ ਨਹੀਂ ਰਹਿੰਦੀ ਹੈਗੀ, ਜੰਗਲਾਂ ਜੁੰਗਲਾਂ 'ਚ ਰਹਿੰਦੀ ਆ, ਪਰ ਜ਼ਿਆਦਾ ਕਿਤੇ ਖਰਾਬ ਹੋਵੇ ਜਾਂ ਕੋਈ ਸਮਾਨ ਪਿਆ ਚਿਰ ਦਾ, ਉੱਥੇ ਉਹ ਹੋ ਵੀ ਸਕਦੀ ਆ। ਉਹਦੇ ਨਾਲ ਇੱਥੇ ਜਾਣੀ ਬਹੁਤੀਆਂ ਜਾਨਾਂ ਤਾਂ ਨਹੀਂ ਜਾਂਦੀਆਂ, ਪਰ ਜੇ ਨਾ ਇਲਾਜ ਹੋਵੇ ਤਾਂ ਜਾਨ ਚਲੀ ਜਾਂਦੀ ਆ। ਕਾਫੀ ਜ਼ਹਿਰੀਲੀ ਹੁੰਦੀ ਆ ਉਹ। ਪਰ ਇੱਥੇ ਇਲਾਜ ਆ, ਇੱਥੇ ਪ੍ਰਬੰਧ ਆ, ਕਿਉਂਕਿ ਕੈਨੇਡਾ ਵਾਲਾ ਹਾਲ ਨਹੀਂ ਹੈਗਾ ਇੱਥੇ। ਅਮਰੀਕਾ ਦੇ ਓਹਾਇਓ 'ਚ ਤਾਂ ਖਾਸ ਕਰਕੇ ਮੈਡੀਕਲ ਸਿਸਟਮ ਇੱਥੇ ਬਹੁਤ ਵਧੀਆ। ਜੇ ਤੁਹਾਨੂੰ ਐਮਰਜੈਂਸੀ ਲੋੜ ਆ ਤਾਂ ਤੁਹਾਡੇ ਕੋਲੇ ਪੰਜ ਸੱਤ ਮਿੰਟਾਂ 'ਚ ਹੀ ਐਂਬੂਲੈਂਸ ਪਹੁੰਚ ਜਾਂਦੀ ਆ ਅਤੇ ਤੁਹਾਨੂੰ ਇੱਥੇ ਮਤਲਬ ਐਂਬੂਲੈਂਸ ਆਉਣ ਨੂੰ ਟਾਈਮ ਲੱਗਦਾ, ਜਿੰਨਾ ਵੀ ਟਾਈਮ, ਕਈ ਵਾਰੀ ਆਪਾਂ ਦੂਰ ਹੁੰਦੇ ਹਾਂ ਕਿਤੇ, ਪਰ ਊਂ ਨਹੀਂ ਹੈਗਾ ਵੀ ਕੋਈ ਬਹੁਤਾ ਇੰਤਜ਼ਾਰ ਨਹੀਂ ਹੈਗਾ, ਕਿਉਂ ਗੋਰਿਆਂ ਦੀ ਸਟੇਟ ਆ। ਅਤੇ ਦਿਖਾਉਂਦੇ ਹਾਂ ਤੁਹਾਨੂੰ ਬਾਹਰੇ ਹਵਾ ਚੱਲਦੀ ਆ। ਜਿਹੜੀਆਂ ਕੁਦਰਤੀ ਮੁਸੀਬਤਾਂ ਨੇ ਉਹ ਦੁਨੀਆ ਦੇ ਹਰ ਕੋਨੇ 'ਚ ਨੇ। ਸੋ ਬਹੁਤ ਸਾਰੇ ਸੱਜਣਾਂ ਨੂੰ ਲੱਗਦਾ ਵੀ ਪਤਾ ਨਹੀਂ ਅਮਰੀਕਾ 'ਚ ਬੈਠਿਆਂ ਨੂੰ ਕੋਈ ਮੁਸੀਬਤ ਨਹੀਂ, ਕੋਈ ਉਹ ਨਹੀਂ। ਦੁਨੀਆ ਦੇ ਹਰ ਕੋਨੇ 'ਚ ਕੁਦਰਤੀ ਮੁਸੀਬਤਾਂ ਉਹ ਹੈਗੀਆਂ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਗੱਲਬਾਤ ਚੰਗੀ ਲੱਗਦੀ ਹੁੰਦੀ ਆ ਤਾਂ ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ।
ਕਾਫੀ ਹਨੇਰੀ ਚੱਲਦੀ ਆ, ਤੇਜ਼ ਬੱਦਲਵਾਈ ਆ, ਦੋ ਤਿੰਨ ਦਿਨਾਂ ਤੋਂ ਮੀਂਹ ਵੀ ਪੈਂਦਾ। ਤੇ ਬਸ ਇਹੀ ਤੁਹਾਨੂੰ ਦਿਖਾਉਂਦੇ ਆ ਵੀ ਕਈ ਵਾਰੀ ਸਾਨੂੰ ਐਂ ਲੱਗਦਾ ਹੁੰਦਾ ਵੀ ਅਸੀਂ ਦੁਨੀਆ ਦੇ ਪ੍ਰਧਾਨ ਦੇਸ਼ 'ਚ ਬੈਠੇ ਹਾਂ, ਅਮਰੀਕਾ 'ਚ ਬੈਠੇ ਹਾਂ, ਤਾਂ ਇੱਥੇ ਪਤਾ ਨਹੀਂ ਕੁਝ ਹੋਣਾ ਨਹੀਂ। ਕੁਦਰਤੀ ਮੁਸੀਬਤਾਂ ਨੇ ਜਿਹੜੀਆਂ ਉਹ ਦੁਨੀਆ ਦੇ ਹਰ ਕੋਨੇ 'ਚ ਨੇ। ਤੁਸੀਂ ਜਿੱਥੇ ਮਰਜ਼ੀ ਵਗ ਜਾਓ, ਇਹ ਨਾਲ ਹੀ ਰਹਿਣੀਆਂ ਨੇ, ਬਸ ਉਹਨਾਂ ਦਾ ਕੋਈ ਰੂਪ ਹੋਰ ਹੋ ਸਕਦਾ। ਸੋ ਅਰਦਾਸ ਕਰਦੇ ਹਾਂ ਵੀ ਬਰੋਲਾ ਜਾਣੀ ਕਿ ਟਰਨੀਡੋ ਜਿਹੜਾ ਸਾਡੇ ਏਰੀਏ ਵਿੱਚ ਦੀ ਲੰਘਣਾ ਅਤੇ ਹੋਰ ਏਰੀਏ ਵਿੱਚ ਦੀ ਕਿਤੋਂ ਵੀ ਲੰਘਣਾ, ਕਿਸੇ ਦਾ ਨੁਕਸਾਨ ਨਾ ਕਰੇ, ਅਤੇ ਵੈਸੇ ਤਾਂ ਨਾ ਹੀ ਆਵੇ ਤਾਂ ਬਾਹਲੀ ਚੰਗੀ ਗੱਲ ਆ। ਅਤੇ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹੁੰਦੇ ਹਾਂ, ਸ਼ੇਅਰ ਕਰ ਦਿਆ ਕਰੋ ਜੀ ਅਤੇ ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।